ਹਾਂਜੀ ਥਾਪਰ ਸਾਹਿਬ, ਅੱਜ ਧਰਨੇ ਤੇ ਬੈਠੇ ਹੋ ਸਿਵਲ ਹਸਪਤਾਲ ਦੇ ਬਾਹਰ।
ਬਿਲਕੁਲ, ਪਿਛਲੇ ਸਾਲ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਐਸੀ ਜਗ੍ਹਾ ਤੇ ਜਿੱਥੇ ਆਪਾਂ ਬੈਠੇ ਆਂ, ਪੰਜ ਚਾਰ ਨਿਹੰਗਾਂ ਨੇ ਮੇਰੇ ਉੱਤੇ ਕਿਰਪਾਨਾਂ ਨਾਲ ਹਮਲਾ ਕੀਤਾ, ਲਗਭਗ ਮਾਰ ਕੇ ਸਿੱਟ ਗਏ। ਉਹਦਾ ਇਨਸਾਫ ਇੱਕ ਸਾਲ ਹੋ ਗਿਆ, ਹਲੇ ਤੱਕ ਸਾਨੂੰ ਨਹੀਂ ਮਿਲਿਆ। ਜਿਹੜੇ ਫੜੇ ਸੀ ਉਹਨਾਂ ਦੀਆਂ ਜ਼ਮਾਨਤਾਂ ਹੋ ਰਹੀਆਂ ਕ੍ਰਮਵਾਰ, ਔਰ ਜਿਹੜੇ ਭੱਜੇ ਹੋਏ ਆ ਉਹ ਹਲੇ ਤੱਕ ਇਹਨਾਂ ਕੋਲ ਫੜੇ ਨਹੀਂ ਗਏ। ਇਹ ਉਹਦੇ ਰੋਸ ਦੇ ਵਿੱਚ ਅੱਜ ਸ਼ਿਵ ਸੈਨਾ ਪੰਜਾਬ ਔਰ ਹਿੰਦੂ ਸੰਗਠਨਾਂ ਨੇ ਮਿਲ ਕੇ ਜਿਹੜਾ ਧਰਨਾ ਲਾਤਾ।
ਇੱਕ ਸਾਲ ਹੋ ਗਿਆ ਇਸ ਵਾਕਿਏ ਨੂੰ, ਤੇ ਦੱਸਿਆ ਜਾ ਰਿਹਾ ਵੀ ਇੱਕ ਇੱਕ ਵਿਅਕਤੀ ਫੜ ਲਿਆ ਸੀ ਤੇ ਬਾਕੀ ਤਿੰਨੋਂ ਫੜੇ।
ਪੂਰਾ ਇੱਕ ਸਾਲ। ਤਿੰਨ ਵਿਅਕਤੀ ਫੜੇ ਸੀਗੇ, ਇੱਕ ਦੀ ਜ਼ਮਾਨਤ ਕਰਤੀ ਹੋ ਗਈ, ਇੱਕ ਨੇ ਲਾਈ ਹੋਈ ਆ, ਉਹਦੀ ਵੀ ਹੋ ਜੂਗੀ, ਕਿਉਂਕਿ ਪੰਜਾਬ ਦੇ ਅੰਦਰ ਹਿੰਦੂਆਂ ਨੂੰ ਇਨਸਾਫ ਨਹੀਂ ਮਿਲ ਸਕਦਾ। ਹਿੰਦੂ ਹੋਣਾ ਇੱਕ ਲਾਹਨਤ ਵਾਲਾ ਕੰਮ ਹੁੰਦਾ ਜਾ ਰਿਹਾ ਪੰਜਾਬ ਦੇ ਅੰਦਰ। ਇਹ ਦੱਸਿਆ ਜਾ ਰਿਹਾ ਵੀ ਤੁਹਾਡੀ ਕੋਈ ਵੈਲਿਊ ਨਹੀਂ ਹੈਗੀ ਪੰਜਾਬ 'ਚ, ਤੁਸੀਂ ਦੂਜੇ ਦਰਜੇ ਦੇ ਨਾਗਰਿਕ ਹੋ, ਤੁਹਾਡੀ ਕੋਈ ਵੈਲਿਊ ਨਹੀਂ ਹੈ ਪੰਜਾਬ 'ਚ, ਤੁਸੀਂ ਨਿਕਲ ਜਾਓ। ਇਹ ਦੱਸੇ ਸਾਨੂੰ ਦਰਸਾਇਆ ਜਾ ਰਿਹਾ। ਨਾ ਇਨਸਾਫ ਮਿਲਣਾ, ਉਹ ਕੀ ਅਸੀਂ ਗਿਣੀ ਗਿਣੀ ਉਹਨੂੰ ਕੀ ਲੈ ਕੇ ਚੱਲੀਏ ਅਸੀਂ ਉਹਨੂੰ?
ਤੁਹਾਡੇ ਕਹਿਣ ਮੁਤਾਬਕ ਇਹਨਾਂ ਦੀ ਜ਼ਮਾਨਤ ਵੀ ਨਹੀਂ ਹੋਣੀ ਚਾਹੀਦੀ ਸੀ?
ਬਿਲਕੁਲ ਨਹੀਂ ਹੋਣੀ ਚਾਹੀਦੀ ਸੀਗੀ, ਬਿਲਕੁਲ ਨਹੀਂ ਹੋਣੀ ਚਾਹੀਦੀ ਸੀ। ਕਿੱਦਾਂ ਹੋ ਗਈ ਜ਼ਮਾਨਤ? ਨਾ ਮੈਨੂੰ ਕੋਈ ਇਨਫੋਰਮੇਸ਼ਨ, ਨਾ ਕੋਈ ਮੈਨੂੰ ਸੰਮਣ, ਜਿਹਦੇ ਤੇ ਹਮਲਾ ਹੋਇਆ ਉਹਦਾ ਕੋਈ ਬਿਆਨ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ, ਅੱਜ ਤੱਕ ਕੋਈ ਬਿਆਨ ਹੀ ਨਹੀਂ ਹੋਇਆ ਤੁਹਾਡਾ?
ਨਾ ਜੀ ਨਾ, ਮੇਰਾ ਕੋਈ ਬਿਆਨ ਹੀ ਨਹੀਂ ਹੋਇਆ।
ਅੱਛਾ ਜੀ,
ਬਸ ਜਿਹੜੇ ਹਸਪਤਾਲ ਆ ਕੇ ਬਿਆਨ ਕਰਾ ਕੇ ਕਾਪੀ ਉਹ ਮੇਰੇ ਕੋਲ ਸਾਈਨ ਕਰਾ ਕੇ ਲੈ ਕੇ ਲੈ ਗਏ ਬਸ। ਮੁੜ ਕੇ ਕੋਈ ਕੋਰਟ ਦੇ ਵਿੱਚ ਮੈਨੂੰ ਨਹੀਂ ਪਤਾ ਕਿਹੜੀ ਕੋਰਟ 'ਚ ਕੇਸ ਚੱਲ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਅੱਛਾ ਜੀ, ਅੱਜ ਤੁਸੀਂ ਧਰਨਾ ਲਾਇਆ, ਇਸ ਦਾ ਕੋਈ ਮੈਮੋਰੈਂਡਮ ਦਿੱਤਾ ਸੀਗਾ ਪੁਲਿਸ ਪ੍ਰਸ਼ਾਸਨ ਨੂੰ?
ਬਿਲਕੁਲ ਨਹੀਂ, ਮੈਮੋਰੰਡਮ ਕੋਈ ਨਹੀਂ, ਸਾਡਾ ਰੋਸ਼ ਹੈ, ਮੈਮੋਰੰਡਮ ਕਾਹਦਾ?
ਹਾਂਜੀ।
ਮੈਮੋਰੰਡਮ ਦੇ ਦੇ ਕੇ ਅੱਜ ਤੱਕ ਸੰਘਰਸ਼ ਹੀ ਕਰਦੇ ਆ ਰਹੇ ਆ, ਮਿਲਿਆ ਥੋੜੀ ਆ ਕੁਛ।
ਹਾਂਜੀ।
ਸੰਘਰਸ਼ ਹੀ ਕਰ ਰਿਹਾ ਹਿੰਦੂ ਤਾਂ ਹਰ ਵੇਲੇ ਸੰਘਰਸ਼ ਹੀ ਕਰਦਾ, ਸੰਘਰਸ਼ ਹੀ ਕਰਦਾ ਹਿੰਦੂ। ਹਿੰਦੂ ਹੋਰ ਕੀ, ਹਿੰਦੂ ਦੇ ਪੱਲੇ ਕੀ ਰਹਿ ਗਿਆ ਵਿਚਾਰੇ ਦੇ? ਕਿਰਪਾਨਾਂ ਖਾਓ, ਧਰਨੇ ਲਾਓ, ਘਰ ਨੂੰ ਜਾਓ।
ਥਾਪਰ ਸਾਹਿਬ, ਅਹ, ਜੇ ਇਹੀ ਗੱਲ ਆਪਾਂ ਪੁਲਿਸ ਪ੍ਰਸ਼ਾਸਨ ਦੇ ਅ, ਰਹਿਨੁਮਾਈ 'ਚ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸੁਣਦੇ ਨਹੀਂ।
ਅੱਛਾ ਜੀ।
ਤੁਸੀਂ ਸੁਣਵਾ ਦਿਓ, ਸੁਣਦੇ ਹੀ ਨਹੀਂ।
ਹਾਂਜੀ।
ਸੁਣਨ ਤਾਂ ਗੱਲ ਹੈ ਨਾ, ਸੁਣਦੇ ਹੀ ਨਹੀਂ। ਸਾਡੇ ਵੇਲੇ ਉਹਨਾਂ ਦੇ ਕੰਨ ਬੰਦ ਹੋ ਜਾਂਦੇ ਆ।
ਹੂੰ ਕੀ ਅੱਜ ਵੀ ਮੰਗ ਕੀ ਹੈ? ਕੀ ਮੰਗ ਪੂਰੀ ਕਰੋ?
ਮੰਗ ਕੁਛ ਨਹੀਂ, ਮੈਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਉਹਨਾਂ ਨੂੰ ਸਜ਼ਾ ਦਿਓ,
ਅੱਛਾ ਜੀ। ਤੇ ਇਹ ਧਰਨਾ?
ਐਨਕਾਊਂਟਰ ਕਰੋ ਉਹਨਾਂ ਦਾ। ਕਿਉਂ ਹੋਰ ਐਨਕਾਊਂਟਰ ਹੁੰਦੇ ਨਹੀਂ?
ਬਿਲਕੁਲ।
ਐਨਕਾਊਂਟਰ ਕਿਉਂ ਨਹੀਂ ਹੁੰਦਾ?
ਹੂੰ ਹੂੰ ਤੇ ਥਾਪਰ ਸਾਹਿਬ, ਅੱਜ ਜਿਹੜਾ ਹੁਣ ਧਰਨਾ ਹੈ, ਇਹ ਕਿੰਨਾ ਸਮੇਂ ਤੱਕ ਜਿਹੜਾ ਧਰਨਾ ਚੱਲੂਗਾ ਜਿਹੜਾ?
ਬੈਠੇ ਆ, ਕੋਈ ਨਹੀਂ, ਦੇਖਦੇ ਆ, ਕੋਈ ਅਧਿਕਾਰੀ ਦੇਖਦੇ ਕੀ ਹੁੰਦਾ, ਬੈਠੇ ਆ।
ਠੀਕ ਹੈ, ਮੇਨ ਮੰਗ ਕੀ ਹੈ ਤੁਹਾਡੀ?
ਮੇਨ ਮੰਗ ਤੁਹਾਨੂੰ ਦੱਸਤੀ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਐਨਕਾਊਂਟਰ ਕਰੋ ਉਹਨਾਂ ਦਾ।
ਭਾਨੂ ਜੀ, ਅੱਜ ਅੱਜ ਸਿਵਲ ਹਸਪਤਾਲ ਦੇ ਬਾਹਰ ਜਿਹੜਾ ਧਰਨਾ ਲਾਇਆ ਹੈ, ਕੀ ਰੋਸ਼ ਹੈ?
ਸਭ ਤੋਂ ਵੱਡਾ ਰੋਸ ਜੀ ਸਾਡਾ ਇਹ ਹੈ, ਸਾਡੇ ਭਰਾ ਦੇ ਸਿਰਾਂ ਦੇ ਉੱਤੇ ਮਾਰੀਆਂ ਕਿਰਪਾਨਾਂ, ਸਾਡੇ ਭਰਾ ਦੇ ਮਾਰੀਆਂ ਕਿਰਪਾਨਾਂ, ਸਰੀਰ ਤੇ ਪਾਏ ਫੱਟ, ਕੰਨੋਂ ਖੂਨੋਂ ਖੂਨ ਕੀਤਾ ਸਰੀਰ।
ਹੂੰ ਹੂੰ ਹੂੰ
ਅੱਜ ਦਾ ਦਿਨ, ਅੱਜ ਦਾ ਸਮਾਂ ਇਹੋ ਹੀ ਦਿਨ ਹੈ, ਉਹੀ ਸਮਾਂ ਆ ਵੀ ਸਾਡੇ ਸੰਦੀਪ ਥਾਪਰ ਸਾਡੇ ਵੱਡੇ ਭਰਾ ਦੇ ਉੱਤੇ ਇਸੇ ਰੋਡ ਦੇ ਤੁਹਾਡੇ ਬੈਕ ਸਾਈਡ ਦੇ ਉੱਤੇ ਤੇ ਨਿਹੰਗ ਨਿਹੰਗਾਂ ਵੱਲੋਂ, ਗੁੰਡਾ ਅਨਸਰ ਨਿਹੰਗਾਂ ਵੱਲੋਂ ਵੀ ਜਿਹੜੇ ਗੁੰਡੇ ਲੋਕ ਪੰਜਾਬ ਨੂੰ ਅੱਤਵਾਦ ਵੱਲ ਤੋਰਨਾ ਚਾਹੁੰਦੇ, ਜਿਹੜੇ ਗੁੰਡੇ ਲੋਕ ਖਾਲਿਸਤਾਨ ਦੀ ਸੋਚ ਉੱਤੇ ਆ ਕੇ ਥਾਪਰ ਸਾਹਿਬ ਤੇ ਹਮਲਾ ਕੀਤਾ, ਉਹ ਉਹਨਾਂ ਚੋਂ ਤਿੰਨ ਬੰਦੇ ਅੱਜ ਵੀ ਫਰਾਰ ਨੇ। ਤਿੰਨ ਬੰਦੇ ਦੀ ਗ੍ਰਿਫਤਾਰੀ ਅੱਜ ਵੀ ਨਹੀਂ ਹੋਈ ਔਰ ਜਿਹੜਾ ਮਾਸਟਰਮਾਈਂਡ ਹੈ ਉਹ ਅੱਜ ਵੀ ਖਰਾਬ ਹੋ ਗਿਆ। ਸੋਚੋ, ਐਡਾ ਵੱਡਾ ਥ੍ਰੈਟਿੰਗ ਪਰਸਨ ਹੋਵੇ, ਚੰਡੀਗੜ੍ਹ ਦਿੱਲੀ ਤੋਂ ਜਿਹਦੀ ਗੱਲ ਪਹੁੰਚੀ ਹੋਵੇ, ਵੱਡੇ ਵੱਡੇ ਚੰਡੀਗੜ੍ਹ ਅਫਸਰ ਇਨਵੋਲਵ ਹੋਣ, ਔਰ ਉਹਨਾਂ ਦੇ ਦੋ ਬੰਦੇ ਹਜੇ, ਤਿੰਨ ਬੰਦੇ ਹਜੇ ਫਰਾਰ ਨੇ ਮਾਸਟਰਮਾਈਂਡ। ਬੜੇ ਅਫਸੋਸ ਦੀ ਗੱਲ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਘੇਰੇ 'ਚ ਨਿਸ਼ਾਨੀ ਜਾਂਦਾ ਵੀ ਐਡੀ ਲਾਪਰਵਾਹੀ ਕਿਉਂ?
ਹੂੰ ਜਦੋਂ ਇਹ ਸਾਰਾ ਹਾਦਸਾ ਹੋਇਆ ਸੀ, ਜਦੋਂ ਇਹ ਸਾਰੀ ਅ, ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਕਾਫੀ ਧਰਨੇ ਲੱਗੇ, ਕਾਫੀ ਵਿਰੋਧ ਹੋਇਆ। ਉਸ ਤੋਂ ਬਾਅਦ ਸਾਰੇ ਸ਼ਿਵ ਸੈਨਾ ਆਗੂ ਜਿਹੜੇ ਆ ਠੰਡੇ ਹੋ ਕੇ ਬੈਠ ਗਏ।
ਬਿਲਕੁਲ, ਦੇਖੋ, ਠੰਡੇ ਨਹੀਂ ਹੋਏ ਅਸੀਂ। ਦੇਖੋ, ਅਸੀਂ ਉਹ ਲੋਕ ਹਾਂ ਪ੍ਰਸ਼ਾਸਨ ਨੂੰ ਕੋਆਪਰੇਟ ਕਰਨ ਵਾਲੇ ਲੋਕ।
ਅੱਛਾ ਜੀ।
ਪ੍ਰਸ਼ਾਸਨ ਵੀ ਸਾਡਾ, ਜਿਹੜੇ ਪੁਲਿਸ ਮੁਲਾਜ਼ਮ ਉਹ ਸਾਡੇ ਵੀਰ ਨੇ।
ਹੂੰ
ਸਾਡਾ ਪਹਿਲਾ ਅਧਿਕਾਰ ਉਹਨਾਂ ਦਾ ਵਿਸ਼ਵਾਸ ਕਰਨਾ, ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ ਨਾ।
ਹਾਂ।
ਥਾਪਰ ਸਾਹਿਬ ਕੋਲੇ ਪ੍ਰੋਪਰ ਸਿਕਿਉਰਿਟੀ ਆਈ, ਠੀਕ ਹੈ ਜੀ, ਸਿਕਿਉਰਿਟੀ ਨਾਮ ਤੇ ਥਾਪਰ ਸਾਹਿਬ ਨੂੰ ਸਿਰਫ ਲੋਲੀਪੌਪ, ਠੀਕ ਹੈ ਜੀ।
ਅੱਛਾ ਜੀ।
ਐਡਾ ਵੱਡਾ ਹਮਲਾ ਹੋਇਆ ਹੋਵੇ ਔਰ ਐਡਾ ਵੱਡਾ ਅੱਤਵਾਦ ਪੀੜਤ ਹੋਵੇ, ਉਹਦੀ ਸੁਰੱਖਿਆ ਦਾ ਕੋਈ ਧਿਆਨ ਨਹੀਂ। ਦੂਸਰੀ ਗੱਲ, ਪੰਜਾਬ ਦੇ ਵਿੱਚ ਡੇ ਬਾਏ ਡੇ ਨਿਹੰਗਾਂ ਵੱਲੋਂ ਗੁੰਡਾਗਰਦੀ ਵੱਧ ਰਹੀ ਆ। ਕਿਸੇ ਦਾ ਗੁੱਟ ਵੱਢ ਰਿਹਾ, ਕਿਸੇ ਦਾ ਗਲਾ ਵੱਢ ਰਿਹਾ, ਕਿਸੇ ਦੀ ਬਾਂਹ ਵੱਢ ਰਹੇ ਆ, ਠੀਕ ਹੈ। ਅੰਮ੍ਰਿਤਪਾਲ ਮਹਿਰੋਂ ਵਰਗੇ ਲੋਕ ਜਿਹੜੇ ਕਤਲ ਕਰ ਰਹੇ ਨੇ, ਪਰ ਸਰਕਾਰ ਇਹਨਾਂ ਵੱਲ ਕਿਉਂ ਨਹੀਂ ਦੇਖਦੀ? ਔਰ ਜਿਹੜੇ ਤਿੰਨ ਮਾਸਟਰਮਾਈਂਡ ਥਾਪਰ ਸਾਹਿਬ ਦੇ ਕਤਲੇਆਮ, ਥਾਪਰ ਸਾਹਿਬ ਹਮਲਾ ਕਰਨ ਵਾਲਾ, ਉਹ ਤਾਂ ਆਪਣੇ ਕੋਲੋਂ ਮਾਰ ਗਏ ਸੀ। ਇਹ ਤਾਂ ਮਹਾਦੇਵ ਦੀ ਕਿਰਪਾ ਨਾਲ ਇਹਨਾਂ ਦੇ ਵਧੀ ਹੋਈ ਸੀ ਕਿ ਬਚ ਗਏ, ਠੀਕ ਹੈ। ਉਹ ਤਾਂ ਆਪਣਾ ਪੂਰਾ ਕੰਮ ਕਰ ਗਏ ਸੀ। ਇਹਦਾ ਸਿਰਫ ਤੇ ਪਾਠ ਪੂਜਾ ਭਗਤੀ ਆਪਾਂ ਲੋਕ ਕਰਦੇ ਆ, ਸਾਡਾ ਮਹਾ ਮਹਾਰਾਜ ਬੈਠੇ ਆ, ਸਾਡਾ ਹੱਥ ਰੱਖਿਆ ਸਿਰ ਤੋਂ ਉਹਨੇ। ਪਰ ਜਿਹੜੇ ਤਿੰਨ ਮਾਸਟਰਮਾਈਂਡ ਹੈ ਉਹ ਹਜੇ ਵੀ ਫਰਾਰ ਨੇ। ਕਿਆ ਹਜੇ ਉਹ ਥਾਪਰ ਸਾਹਿਬ ਨੂੰ ਦੁਬਾਰਾ ਟਾਰਗੇਟ ਕਰਨ ਦੀ ਪਲੈਨਿੰਗ ਕਰ ਰਹੇ ਨੇ? ਕਿਆ ਪੰਜਾਬ 'ਚ ਕੋਈ ਹੋਰ ਹਿੰਦੂ ਲੀਡਰ ਮਾਰਨ ਦੀ ਪਲੈਨਿੰਗ ਹੋ ਰਹੀ ਹੈ? ਇਹ ਕੌਣ ਦੱਸੂਗਾ?
ਭਾਨੂ ਜੀ, ਇੱਕ ਸਾਲ ਹੋ ਗਿਆ, ਇੱਕ ਸਾਲ ਪਹਿਲਾਂ ਥਾਪਰ ਜੀ ਤੇ ਹਮਲਾ ਹੋਇਆ ਸੀ, ਉਹਦਾ ਕਾਰਨ ਕੀ ਸੀ ਤੁਹਾਨੂੰ ਪਤਾ?
ਦੇਖੋ, ਜਿਸ ਬੰਦੇ ਨੇ ਹਮਲਾ ਕਰਨਾ ਆ, ਉਹਨੇ ਕੋਈ ਨਾ ਕੋਈ ਬਹਾਨਾ ਲੱਭ ਲੈਣਾ। ਉਹਨੇ ਕਹਿਣਾ ਭਾਨੂੰ ਨਹੀਂ ਚੰਗਾ ਲੱਗਦਾ, ਕਿਸੇ ਨੇ ਕਹਿਣਾ ਵੀ ਟੰਡਨ ਜੀ ਚੰਗਾ ਲੱਗਦੇ, ਤੇ ਥਾਪਰ ਨੂੰ ਚੰਗਾ ਲੱਗਣਾ।
ਗੱਲ ਪਤਾ ਕੀ?
ਪਰ
ਉਹਨਾਂ ਤੇ ਹਮਲਾ ਹੋਇਆ, ਦੱਸਿਆ ਜਾ ਰਿਹਾ ਵੀ ਉਹਨਾਂ ਦੇ ਜਿਹੜੇ ਬਿਆਨ ਹੈ, ਬਿਆਨ ਆਦੇ ਕਈ ਤਰ੍ਹਾਂ ਦੀ ਜਿਹੜੀਆਂ
ਕੀ ਬਿਆਨ ਹੈ? ਕੀ ਬਿਆਨ ਹੈ? ਆਪਣੀ ਦੇਸ਼
ਜੇ ਆਪਣੇ ਦੇਸ਼ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਆਪਣੇ ਦੇਸ਼ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਮਾੜੀ ਆ?
ਆਪਣੇ ਦੇਸ਼
ਜੇ ਕੋਈ ਆਪਣੇ ਹਿੱਤ ਦੀ ਗੱਲ ਕਰਦਾ, ਉਹ ਗਲਤ ਆ? ਲੋਕਤੰਤਰ ਆ, ਸਭ ਨੂੰ ਅਧਿਕਾਰ ਆ ਆਪਣੀ ਗੱਲ ਕਰਨ ਦਾ। ਇਹ ਥੋੜੀ ਆ ਤੁਸੀਂ ਆ ਕੇ ਕਿਰਪਾਨਾਂ ਨਾਲ ਮਾਰ ਦੋਗੇ, ਕਿਰਪਾਨਾਂ ਨਾਲ ਵੱਢ ਦੋਗੇ।
ਗਰਮੀ ਬੜੀ ਆ। ਗੁ- ਪਹਿਲੀ ਗੱਲ ਤਾਂ ਗਰਮੀ ਬੜੀ ਆ, ਕਿਸੇ ਗੱਲ ਦਾ ਗੁੱਸਾ ਨਾ ਕਰਿਓ, ਪਸੀਨੇ ਨਾਲ ਨਾ ਬੰਦੇ ਦਾ ਟੈਂਪਰੇਚਰ ਵੱਧ ਜਾਂਦਾ, ਸਾਡੇ ਤਾਂ ਹੋਣਾ। ਹਾਂਜੀ, ਹੁਕਮ ਕਰੋ ਜੀ।
ਹਾਂਜੀ, ਅੱਜ ਜਿਹੜਾ ਧਰਨਾ ਅ, ਲਗਾਇਆ ਗਿਆ ਜੀ ਸਿਵਲ ਹਸਪਤਾਲ ਦਾ, ਕੀ ਕਾਰਨ?
ਪੰਜ ਜੁਲਾਈ ਦੋ ਹਜ਼ਾਰ ਚੌਵੀ ਦਾ ਦਿਨ ਕੋਈ ਵੀ ਸਾਡਾ ਪੰਜਾਬ ਦਾ ਨਿਵਾਸੀ ਨਹੀਂ ਭੁੱਲਿਆ ਹੋਗਾ, ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਖਰ- ਖਾਸ ਕਰਕੇ ਹਿੰਦੂ ਸਮਾਜ ਨੂੰ ਪਿਆਰ ਕਰਦਾ। ਸੰਦੀਪ ਥਾਪਰ ਤੇ ਜਿਹੜਾ ਹਮਲਾ ਹੋਇਆ ਸੀ, ਇਸੇ ਜਗ੍ਹਾ ਤੇ ਕੀਤਾ ਗਿਆ ਸੀ। ਨਿਹੰਗ ਬਾਣੇ 'ਚ ਆਏ ਅੱਤਵਾਦੀਆਂ ਦੁਆਰਾ ਸੰਦੀਪ ਥਾਪਰ ਨੂੰ ਤਾਂ ਆਪਣੇ ਵੱਲੋਂ ਮਾਰ ਕੇ ਜਾਨ ਤੇ ਸੁੱਟ ਦਿੱਤਾ ਗਿਆ ਸੀਗਾ, ਪਰ ਭਗਵਾਨ ਭੋਲੇਨਾਥ ਦੀ ਕਿਰਪਾ, ਮਾਂ ਕਾਲੀ ਦੀ ਕਿਰਪਾ, ਸੰਦੀਪ ਥਾਪਰ ਜੀ ਅੱਜ ਸਾਡੇ ਵਿੱਚ ਵਿਰਾਜਮਾਨ ਨੇ। ਬਿਲਕੁਲ ਅਸੀਂ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ, ਤੁ- ਪੰਜਾਬ ਪੁਲਿਸ ਨੇ ਅੱਤਵਾਦੀਆਂ ਨੂੰ ਨੱਥ ਪਾ ਰਹੀ, ਗੈਂਗਸਟਰਾਂ ਨੂੰ ਨੱਥ ਪਾ ਰਹੀ ਹੈ, ਇਹਨਾਂ ਨੀਲੇ ਬਾਣੇ 'ਚ ਘੁੰਮ ਰਹੇ ਅੱਤਵਾਦੀਆਂ ਨੂੰ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਜਿਹੜੇ ਵੀ ਇਹ ਸੰਦੀਪ ਥਾਪਰ ਦੇ ਉੱਪਰ ਹਮਲਾ ਹੋਇਆ ਸੀ ਜਦੋਂ, ਉਦੋਂ ਤਿੰਨ ਪੰਜਾਬ ਪੁਲਿਸ ਦੁਆਰਾ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਸੀ, ਜਦ ਕਿ ਦੋ ਮੁਲਜ਼ਮ ਹਜੇ ਵੀ ਬਾਕੀ ਨੇ। ਸਾਡੀ ਇੱਕੋ ਇੱਕ ਡਿਮਾਂਡ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇੱਕ ਸਾਲ ਹੋ ਗਿਆ, ਦੋਸ਼ੀ ਹਜੇ ਵੀ ਬਾਹਰ ਹੈ। ਸੰਦੀਪ ਥਾਪਰ ਦੀ ਜਾਨ ਨੂੰ ਹਜੇ ਵੀ ਖਤਰਾ ਹੈਗਾ।
ਪ੍ਰਧਾਨ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਨਲਾਇਕੀ ਲੱਗਦੀ ਹੈ?
ਬਿਲਕੁਲ ਨਲਾਇਕੀ ਹੈ, ਧਿਆਨ ਹੀ ਨਹੀਂ ਹੈ, ਧਿਆਨ ਹੀ ਨਹੀਂ ਹੈ ਸਰਕਾਰ।
ਥਾਪਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇੱਕ ਦੀ ਜ਼ਮਾਨਤ ਹੋ ਗਈ ਹੈ, ਇੱਕ ਦੋ ਫਰਾਰ ਨੇ। ਦੁਆਰਤੀ ਸਰਕਾਰ ਚਾਹੁੰਦੀ ਹੈ ਵੀ ਸੰਦੀਪ ਥਾਪਰ ਬਚ ਕਿੱਦਾਂ ਗਿਆ, ਇਹ ਮਰਿਆ ਕਿਉਂ ਨਹੀਂ, ਤਾਂ ਹੀ ਉਹਨੂੰ ਜ਼ਮਾਨਤ ਦੇ ਦਿੱਤੀ। ਅਗਲੀ ਇੱਕ ਨੇ ਹੋਰ ਲਾਈ ਹੋਈ ਹੈ। ਮੈਨੂੰ ਇਹ ਪਤਾ ਕਿ ਮੈਨੂੰ ਇਹ ਲੱਗਦਾ ਕਿ ਸਰਕਾਰ ਹੀ ਮੈਨੂੰ ਮਰਵਾਉਣਾ ਚਾਹੁੰਦੀ। ਪਹਿਲਾਂ ਵੀ ਲੁਧਿਆਣਾ ਦੇ ਜਿਹੜੇ ਮੌਜੂਦਾ ਸੀਪੀ ਸੀਗੇ, ਉਹਨਾਂ ਦੀ ਮਿਲੀ ਭਗਤ ਨਾਲ ਹੀ ਇਹ ਹਮਲਾ ਹੋਇਆ ਸੀ। ਮੈਂ ਅੱਜ ਵੀ ਕਹਿੰਦਾ, ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਪ੍ਰਸ਼ਾਸਨ ਮੈਨੂੰ ਮਰਵਾਉਣਾ ਚਾਹੁੰਦਾ ਹੈ। ਪਤਾ ਨਹੀਂ ਪ੍ਰਸ਼ਾਸਨ ਨੂੰ ਮੇਰੇ ਤੋਂ ਕਾਹਦਾ ਡਰ ਹੈ, ਕੀ ਡਰ ਹੈ। ਮੈਂ ਹਿੰਦੂਆਂ ਦੀ ਆਵਾਜ਼ ਹੈਗਾ ਤਾਂ ਹੈਗਾ, ਭਾਈ ਭਾਈ ਸਮਾਜ ਮੈਨੂੰ ਪਿਆਰ ਕਰਦਾ ਤਾਂ ਕਰਦਾ ਹੀ ਹੈ। ਇਸ ਕਰਕੇ ਜੇ ਕੋਈ ਸੋਚੇ ਵੀ ਮੈਂ ਕਿਰਪਾਨਾਂ ਮਾਰ ਕੇ ਕਿਸੇ ਨੂੰ ਮੈਨੂੰ ਚੁੱਪ ਕਰਾ ਲਊ, ਮੈਂ ਚੁੱਪ ਨਹੀਂ ਹੋਣਾ। ਮੈਂ ਆਪਣੇ ਸਮਾਜ ਦੀ ਆਵਾਜ਼ ਪਹਿਲਾਂ ਜਿੱਦਾਂ ਬੁਲੰਦੀ ਨਾਲ ਚੱਕਦਾ ਸੀ, ਉਦਾਂ ਹੀ ਚੱਕਦਾ ਰਹੂੰਗਾ।
ਇੱਕ ਸਾਲ ਹੋ ਗਿਆ ਪੂਰਾ, ਹਾਲੇ ਤੱਕ ਕੋਈ
ਕੋਈ ਦੁਆਰਤੀ ਡਿਵੈਲਪਮੈਂਟ ਨਹੀਂ, ਸਾਨੂੰ ਕੋਈ ਕੇਸ ਦੀ ਜਾਣਕਾਰੀ ਨਹੀਂ। ਜ਼ਮਾਨਤਾਂ ਵੀ ਹੋਈ ਜਾ ਰਹੀ ਹੈ, ਬੰਦੇ ਵੀ ਨਹੀਂ ਫੜੇ ਜਾ ਰਹੇ।
ਦੇਖੋ, ਸਭ ਤੋਂ ਵੱਡੀ ਗੱਲ ਭਾਜੀ ਕੀ ਹੈ, ਸੁਰੱਖਿਆ ਵੀ ਪ੍ਰੋਪਰ ਨਹੀਂ ਹੈ ਥਾਪਰ ਸਾਹਿਬ ਦੀ। ਦੇਖੋ ਜਾਵੇ, ਸੁਰੱਖਿਆ ਵੀ ਥਾਪਰ ਸਾਹਿਬ ਦੀ ਪ੍ਰੋਪਰ ਨਹੀਂ ਹੈ। ਜਿਵੇਂ ਥਾਪਰ ਸਾਹਿਬ ਉੱਤੇ ਹਮਲਾ ਹੋਇਆ ਸੀ, ਜਿੱਦਾਂ ਪੰਜਾਬ 'ਚ ਮਾਹੌਲ ਬਣਿਆ ਸੀ, ਜਿੱਦਾਂ ਹਰ ਇੱਕ ਪੰਜਾਬੀ ਹਿੰਦੂ ਦੇ ਮਨ 'ਚ ਦੁੱਖ ਸੀ, ਉਸ ਹਿਸਾਬ ਦੇ ਨਾਲ ਥਾਪਰ ਸਾਹਿਬ ਕੋਲੇ ਸਿਰਫ ਸੁਰੱਖਿਆ ਨਾਂ ਤੇ ਲੋਲੀਪੌਪ ਹੈ।
ਔਰ ਦੂਸਰੀ ਗੱਲ, ਪਹਿਲੀ ਵਾਰ ਪੰਜਾਬ 'ਚ ਦੇਖਣ ਵਾਲਾ ਹੋਇਆ, ਅੱਗੇ ਸਰਕਾਰਾਂ ਕੀ ਕਰਦੀਆਂ ਸੀ, ਜੇ ਉਹ ਕੋਈ ਵਿਅਕਤੀ ਕਿਸੇ ਧਰਮ ਦੇ ਆਧਾਰ ਤੇ ਕਿਸੇ ਹੱਤਿਆ ਕਰਦਾ ਸੀਗਾ, ਉਹਨੂੰ ਪੰਜਾਬ ਡਿਸਟਰਬੈਂਸ ਦੇ ਮਾਹੌਲ ਦੇ ਆਧਾਰ ਤੇ ਉੱਤੇ ਪਰਚਾ ਹੁੰਦਾ ਸੀਗਾ ਔਰ ਉਹ ਅੱਜ ਵੀ ਜੇਲ੍ਹਾਂ 'ਚ ਨੇ, ਜਿਵੇਂ ਜਗਤਾਰ ਸਿੰਘ ਹਵਾਰਾ, ਰਾਜੋਆਣਾ, ਭੁੱਲਰ, ਬੜੇ ਬੜੇ ਅੱਤਵਾਦੀ ਜੇਲ੍ਹਾਂ 'ਚ ਨੇ, ਉਹਨਾਂ ਦੀ ਜ਼ਮਾਨਤਾਂ ਨਹੀਂ ਹੋਈਆਂ। ਇਹ ਪਹਿਲੀ ਵਾਰ ਦੇਖਿਆ ਪੰਜਾਬ 'ਚ ਹੋਇਆ ਵਾ ਵੀ ਉਹਨਾਂ ਵਿਅਕਤੀਆਂ ਦੀਆਂ ਧਾਰਮਿਕ ਕੱਟੜਵਾਦੀਆਂ ਦੇ ਉੱਤੇ, ਖਾਲਿਸਤਾਨ ਦੀ ਲਹਿਰ ਦੇ ਉੱਤੇ ਥਾਪਰਾਂ ਤੇ ਹਮਲਾ ਹੋਇਆ ਔਰ ਅੱਜ ਜ਼ਮਾਨਤ ਲੈਂਦੇ ਫਿਰਦੇ ਨੇ।
ਕੀ ਕਹਿਣਾ ਚਾਹੋਗੇ ਅੱਜ?
ਇਹ ਤਾਂ ਇਹ ਜਿਹੜਾ ਅਹ, ਜਿਹੜੀ ਇਹਨਾਂ ਦੇ ਅਹ, ਥਾਪਰ ਦੇ ਉੱਤੇ ਹੋਇਆ ਸੀ, ਜਿਹੜਾ ਅਹ, ਇਹਦੇ ਸੱਟਾਂ ਲੱਗੀਆਂ ਇਹਨਾਂ ਦੇ, ਉਹਦੇ ਉਹਦੇ ਵਿੱਚ ਤੇ ਤਿੰਨ ਦੋਸ਼ੀ ਫੜੇ ਗਏ ਸੀ ਹੈਗੇ। ਇੱਕ ਦੋਸ਼ੀ ਜਿਹੜਾ ਪੀਓ ਵੀ ਆ, but we are going behind him, ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, maybe he will be arrested soon. ਤੇ ਇਸ ਤੋਂ ਇਲਾਵਾ ਇਹ ਸੀ ਕਹਿ ਰਹੇ ਵੀ ਇੱਕ ਉਹਨਾਂ ਜੋ ਅਹ, ਦੋਸ਼ੀ ਦੀ ਹਾਈ ਕੋਰਟ ਤੋਂ ਬੇਲ ਹੋ ਗਈ ਆ। ਹੁਣ ਹਾਈ ਕੋਰਟ ਦੇ ਵਿੱਚ ਤੋਂ ਉਹਨਾਂ ਦਾ ਮੈਟਰ ਆ, ਸਾਡੇ ਕੋਲੋਂ ਜੋ ਚਲਾਨ ਟੂ ਕੋਰਟ ਹੋ ਜਾਂਦਾ, ਉਸ ਤੋਂ ਗੜੀ ਤੋਂ ਉਦੋਂ ਪੁਲਿਸ ਦਾ ਤਾਂ ਦੀ ਤਫਤੀਸ਼ ਤਾਂ ਖਤਮ ਹੋ ਗਈ। ਪੁਲਿਸ ਨੇ ਤਾਂ ਆਪਣਾ ਉਹਨੂੰ ਕਰਕੇ ਉਹਨੂੰ ਮੁਕੱਦਮੇ ਨੂੰ ਟੂ ਕੋਰਟ ਕਰਾਤਾ ਹੋਇਆ। ਤੇ ਬਾਕੀ ਖੈਰ ਨਹੀਂ, ਉਹ ਉਹਦਾ ਵੀ ਵੈਰੀਫਾਈ ਕਰ ਲੈਣੇ ਵੀ ਉਹਦੇ ਚ ਕੀ ਕੀ ਕੀਤਾ ਜਾ ਸਕਦਾ, ਜਿਹੜਾ ਇੱਕ ਰਹਿੰਦਾ ਉਹਨੂੰ ਅਰੈਸਟ ਕਰਨ ਵਾਸਤੇ।